ਹਾਲੇ ਤੱਕ ਤਾਂ ਮੈਨੂੰ ਕੋਈ ਲੱਗੀ ਨਹੀਂ। ਡੇਲੀ ਪਾ ਦਿੰਦੇ ਆ, ਕੋਈ ਨਾਗਾ ਨਹੀਂ ਹੁੰਦਾ ਇਹਨਾਂ ਦਾ।
ਨਹੀਂ, ਇੱਕ ਲੋਕਲ।
ਸਰ, ਮੈਂ ਜਲੰਧਰ ਕੰਟਰੋਲ ਰੂਮ ਤੇ ਦਿੱਤੀ ਸੀ ਇਨਫੋਰਮੇਸ਼ਨ ਵੀ ਮੇਰੇ ਪਰਿਵਾਰ ਨੂੰ ਤੇ ਮੈਨੂੰ ਖਤਰਾ ਹੈ। ਇੱਕ ਏਐਸਆਈ ਜੈਪਾਲ ਉਹਨਾਂ ਨੇ ਭੇਜਿਆ, ਉਹ ਗੇੜਾ ਮਾਰ ਕੇ ਮੁੜ ਗਿਆ, ਕਹਿੰਦਾ ਅਸੀਂ ਵੱਜ ਕੇ ਨਹੀਂ ਬਹਿ ਸਕਦੇ, ਸਾਨੂੰ ਹੋਰ ਵੀ ਕੰਮ ਆ, ਅਸੀਂ ਗੇੜਾ ਮਾਰ ਆਏ ਆ, ਇੱਥੇ ਕੋਈ ਨਹੀਂ ਹੈਗਾ, ਕਹਿੰਦਾ ਕੁਛ ਨਹੀਂ ਕਹਿੰਦਾ ਸਾਨੂੰ।
ਇਹਦੇ ਤੇ ਲਿਖਤੀ ਕੰਪਲੇਂਟ ਦਿੱਤੀ ਸੀ?
ਹਾਂਜੀ, ਨਹੀਂ, ਕੰਟਰੋਲ ਰੂਮ ਤੇ ਇਨਫੋਰਮੇਸ਼ਨ ਦਿੱਤੀ ਸੀ, ਮੈਂ ਕਿਹਾ ਮੈਨੂੰ ਥ੍ਰੈਟ ਹੈ।
ਜਿਹੜੀ ਇੱਥੇ
ਨਹੀਂ ਨਹੀਂ, ਉਹਦੀ ਨਹੀਂ ਲਿਖਾਈ, ਉਹ ਇਹਦੇ 'ਚ ਕੰਪਲੇਂਟ 'ਚ ਹੀ ਲਿਖਿਆ ਸਾਰਾ, ਮੈਂ ਵੇਰਵਾ ਦਿੱਤਾ। ਇਹਨਾਂ ਨੇ ਮੇਰੇ ਨਾਲ ਬਹਿ ਕੇ ਫੋਟੋ ਖਿਚਾ ਲਈ, ਬਾਅਦ 'ਚ ਮੇਰਾ ਮਜ਼ਾਕ ਉਡਾਤਾ।
ਨਹੀਂ, ਜਿਹੜੀ ਐਚ ਐਮ ਬੀ
ਗੱਡੀਆਂ ਲੈ ਕੇ ਸਾਡੇ ਘੁੰਮਦੇ ਰਹੇ ਆਲੇ ਦੁਆਲੇ, ਅਸੀਂ ਆਪਣੀ ਕਾਰ 'ਚ ਬਹਿ ਕੇ ਘਰ ਨੂੰ ਚੱਲ ਗਏ ਸ਼ਾਮ ਨੂੰ। ਮੰਗ ਤਾਂ ਇਨਸਾਫ ਦੀ ਕਰਦਾ ਜੀ, ਮਿਲ ਗਿਆ ਠੀਕ ਹੈ, ਨਹੀਂ ਤਾਂ ਫਿਰ ਘਰ ਬਾਰ ਵੇਚ ਕੇ ਜਾਊਂਗਾ ਜੀ।
ਫਿਲੌਰ ਕਿਹੜੀ ਜਗ੍ਹਾ?
ਅਟਵਾਲ ਹਾਊਸ ਦੇ ਵਿੱਚ ਮੇਰੀ ਰਿਹਾਇਸ਼ ਆ, ਕਲੋਨੀ ਹੈ ਅਟਵਾਲ ਹਾਊਸ।
ਰੀਜ਼ਨ ਐਗਜ਼ੈਕਟਲੀ ਰੀਜ਼ਨ ਦੱਸ ਦਿਓ, ਕੀ ਚੀਜ਼ ਹੈਗੀ?
ਉਹੀ ਕਿ ਅਸੀਂ ਪਹਿਲਾਂ ਇੱਕ ਭੰਗੜਾ ਲਵਰ ਕਲਚਰ ਸੁਸਾਇਟੀ ਸੀਗੀ ਰਜਿਸਟਰਡ ਫਿਲੌਰ, ਜਿਹਦੇ ਗੜਵਾ ਚਾਂਦੀ ਦਾ ਨਾਂ ਦੇ ਸਮਾਗਮ ਨੌ ਪ੍ਰੋਗਰਾਮ ਕਰਵਾਏ ਆ, ਉਹਦਾ ਮੈਂ ਵਾਈਸ ਪ੍ਰੈਜ਼ੀਡੈਂਟ ਸੀਗਾ ਤੇ ਅਮਨਦੀਪ ਚੇਅਰਮੈਨ ਸੀਗਾ, ਜਿਹੜਾ ਪੰਜਾਬ ਪੁਲਿਸ 'ਚ ਹੈ ਮੁੰਡਾ। ਤੇ ਹੁਣ ਉਹ ਕੁਲਦੀਪ ਰਾਜ ਵੀ ਸਾਡੇ ਵਿੱਚ ਸੀਗਾ ਨਾਲ। ਉਹ ਸਮਾਗਮ ਅਸੀਂ ਦੋ ਹਜ਼ਾਰ ਗਿਆਰਾਂ 'ਚ ਬੰਦ ਕਰਤੇ ਕਿਉਂਕਿ ਅਮਨਦੀਪ ਸਿੰਘ ਨੂੰ ਜੇਲ੍ਹ ਹੋ ਗਈ ਸੀ। ਇਹ ਛੇ ਸਾਲਾਂ ਦਾ ਕੇਸ ਚੱਲਿਆ, ਅਠਾਰਾਂ ਤੱਕ ਇਹ ਦੁਬਾਰਾ ਮਹਿਕਮੇ 'ਚ ਆਇਆ, ਬਹਾਲ ਹੋਇਆ। ਤੇ ਹੁਣ ਮੈਂ ਆਪਣੀ ਜਿਹੜੀ ਸੁਸਾਇਟੀ ਆ ਉਹ ਵੱਖਰੀ ਬਣਾ ਲਈ ਰਿਟਾਇਰ ਹੋ ਕੇ, ਉਹਦਾ ਨਾਮ ਪੰਜਾਬੀ ਸਰਬ ਕਲਾ ਸਾਹਿਤ ਅਕੈਡਮੀ ਆ। ਉਹਦਾ ਪਹਿਲਾ ਹੀ ਫੰਕਸ਼ਨ ਸੀਗਾ ਤੇਈ ਮਾਰਚ ਨੂੰ ਨਕੋਦਰ, ਜਿੱਥੇ ਮੈਂ ਇਹਨਾਂ ਨੂੰ ਇਨਵਾਈਟ ਕੀਤਾ, ਇਹ ਆਏ ਨਹੀਂ। ਲੇਕਿਨ ਪੱਚੀ ਮਾਰਚ ਤੋਂ ਇਹਨਾਂ ਨੇ ਮੇਰੇ ਨਾਲ ਇਹ ਕੰਮ ਸ਼ੁਰੂ ਕਰਤਾ ਸੋਸ਼ਲ ਮੀਡੀਆ ਤੇ, ਤੇ ਮੇਰੇ ਕਮੈਂਟ ਪਾ ਕੇ ਖੇਲੀ ਉਡਾਉਣੀ ਸ਼ੁਰੂ ਕਰਤੀ। ਪੱਚੀ ਮਾਰਚ ਤੋਂ ਲਗਾਤਾਰ ਉਹ ਕੰਮ ਚੱਲ ਰਿਹਾ ਹੁਣ ਤੱਕ।
ਤੁਸੀਂ ਦੋ।